ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ 5 ਅਕਤੂਬਰ ਰਾਤ ਵੇਲੇ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਜਿਵੇਂ ਉਮੀਦ ਸੀਗੀ ਕਿ ਮਾਹੌਲ ਉਸੇ ਤਰ੍ਹਾਂ ਦਾ ਹੀ ਰਿਹਾ। ਸਵੇਰ ਵੇਲੇ ਤੋਂ ਲੈ ਕੇ ਦੁਪਹਿਰ ਤੱਕ ਮੌਸਮ ਸਾਫ਼ ਸੀਗਾ। ਪਿਛਲੇ ਦਿਨਾਂ ਦੇ ਮੁਕਾਬਲੇ ਅੱਜ ਗਰਮੀ ਅਤੇ ਹੁੰਮਸ ਦਾ ਦੌਰ ਜ਼ਿਆਦਾ ਦੇਖਿਆ ਗਿਆ। ਹੁਣ ਬਾਹਰੀ ਬੱਦਲਵਾਈ ਬਣਦੀ ਹੈ। ਕਿਤੇ ਕਿਤੇ ਤੁਸੀਂ ਆਸਮਾਨ ਵਿੱਚ ਦੇਖੋਗੇ ਕੁਝ ਕੁ ਖੇਤਰਾਂ ਦੇ ਵਿੱਚ ਬੱਦਲਵਾਈ ਬਣਨੀ ਸ਼ੁਰੂ ਹੋ ਚੁੱਕੀ ਹੈ, ਜਿਹੜੇ ਕਿ ਸ਼ਾਮ ਵੇਲੇ ਰਾਤ ਤੋਂ ਪਹਿਲੋਂ ਪਹਿਲੋਂ ਟੁੱਟਵੇਂ ਜਿਹੇ ਛਰਾਟੇ, ਜਿਵੇਂ ਕੱਲ੍ਹ ਕੁਝ ਕੁ ਇਲਾਕਿਆਂ ਦੇ ਵਿੱਚ ਹਰਿਆਣੇ ਅਤੇ ਰਾਜਸਥਾਨ ਦੇ ਵਿੱਚ ਲੱਗੇ ਸਨ, ਉਸੇ ਤਰ੍ਹਾਂ ਹੀ ਪੰਜਾਬ ਦੇ ਵਿੱਚ ਵੀ ਲੱਗਦੇ ਹੋਏ ਦਿਖਾਈ ਦੇ ਰਹੇ ਹਨ। ਹੋ ਸਕਦਾ ਕਿ ਇਹਨਾਂ ਦੇ ਨਾਲ ਕਿਤੇ ਕਿਤੇ ਬਰੀਕ ਗੜੇਮਾਰੀ ਵੀ ਹੋ ਜਾਵੇ, ਖਾਸ ਕਰਕੇ ਰਾਜਸਥਾਨ ਬਾਰਡਰ ਦੇ ਨਾਲ ਲੱਗਦੇ ਇਲਾਕੇ ਜਿਵੇਂ ਫਾਜ਼ਿਲਕਾ, ਮੁਕਤਸਰ, ਬਠਿੰਡਾ, ਫਰੀਦਕੋਟ, ਇਹਨਾਂ ਖੇਤਰਾਂ ਦੇ ਵਿੱਚ ਥੋੜ੍ਹੀ ਜਿਹੀ ਵਧੇਰੇ ਆਸ ਹੋਵੇਗੀ, ਕਿਤੇ ਮੀਂਹ ਦੇ ਨਾਲ ਹਲਕੀ ਬਰੀਕ ਜਿਹੀ ਗੜੇਮਾਰੀ ਵੀ ਹੋ ਜਾਵੇ। ਇਹ ਕਾਰਵਾਈਆਂ ਸਾਰੇ ਪੰਜਾਬ 'ਚ ਨਹੀਂ ਹੋਣਗੀਆਂ, ਟੁੱਟਵੇਂ ਜਿਹੇ ਇਲਾਕਿਆਂ ਦੇ ਵਿੱਚ ਹੋਣਗੀਆਂ ਜਾਂ ਮਾਝੇ ਦੇ ਕੁਝ ਕੁ ਇਲਾਕੇ ਹੋ ਸਕਦੇ ਹਨ। ਬਾਕੀ ਪੰਜਾਬ ਦੇ ਵਿੱਚ ਇਸ ਦਾ ਬਹੁਤਾ ਅਸਰ ਦਿਖਾਈ ਨਹੀਂ ਦੇਵੇਗਾ। ਉਹਨਾਂ ਦੇ ਵਿੱਚ ਮੌਸਮ ਪੂਰੀ ਤਰ੍ਹਾਂ ਨਾਲ ਸਾਫ਼ ਹੀ ਰਹੇਗਾ, ਹਲਕੀ ਫੁਲਕੀ ਬੱਦਲਵਾਈ ਬਣ ਸਕਦੀ ਹੈ। ਪੱਛਮੀ ਮਾਲਵੇ ਅਤੇ ਮਾਝੇ ਦੇ ਕੁਝ ਕੁ ਇਲਾਕਿਆਂ ਦੇ ਵਿੱਚ ਸ਼ਾਮ ਤੋਂ ਪਹਿਲਾਂ ਮੀਂਹ ਦੀ ਉਮੀਦ ਰਹੇ।